ਦੇਖੋ ਜੀ, ਚੇਅਰਮੈਨ ਸਾਹਿਬ, ਅੱਜ ਬੈਂਕ ਵੱਲੋਂ ਜੀ ਜਿਹੜੀ ਚੇਅਰ ਦਿੱਤੀ ਗਈ, ਉਹਦੇ ਬਾਰੇ ਕੀ ਕਹਿਣਾ?
ਸਤਿਕਾਰਯੋਗ ਸਾਡੇ ਗੁਪਤਾ ਜੀ ਬੈਂਕ ਮੈਨੇਜਰ ਤੇ ਉਹਨਾਂ ਦੇ ਸੀਨੀਅਰ ਆਫੀਸਰਸ ਪੁੱਜੇ ਹੋਏ ਨੇ। ਇਹ ਬੜਾ ਨੇਕ ਕੰਮ ਹੈ, ਸੇਵਾ ਦਾ ਕੰਮ ਹੈ, ਪੁੰਨ ਦਾ ਕੰਮ ਹੈ। ਬੇਟੀ ਜਿਹੜੀ ਚੱਲ ਨਹੀਂ ਸਕਦੀ, ਗੋਗਾ ਉਹਦਾ ਨਾਂ ਹੈ, ਜਲਾਲਾਬਾਦ ਦੀ ਰਹਿਣ ਵਾਲੀ ਹੈ। ਬੜਾ ਅੱਛਾ ਉਪਰਾਲਾ ਕੀਤਾ ਐਸ ਬੀ ਆਈ ਬੈਂਕ ਜਲਾਲਾਬਾਦ ਨੇ। ਵੈਸੇ ਹੀ ਨੇਕ ਦਿਲ ਇਨਸਾਨ ਨੇ, ਮਿਲਣਸਾਰ ਨੇ, ਹਰ ਇੱਕ ਨੂੰ ਅਕੋਮੋਡੇਟ ਕਰਦੇ ਨੇ ਔਰ ਵੱਡੀ ਗੱਲ ਹੈ ਸਾਦਗੀ ਤੇ ਮਿੱਠੜੇ ਬੋਲ ਜਿਹੜੇ ਨੇ ਉਹ ਲੋਕਾਂ ਨੂੰ ਮੋਹ ਲੈਂਦੇ ਨੇ, ਜਿਹਦੇ ਕਰਕੇ ਆ ਵੇਖੋ ਬੈਂਕ ਦਾ ਕਿੰਨਾ ਵਧੀਆ ਕੰਮ ਚੱਲ ਰਿਹਾ। ਅਸੀਂ ਦੁਆ ਕਰਦੇ ਹਾਂ ਐਵੇਂ ਦਿਨ ਰਾਤ ਮਿਹਨਤ ਕਰਨ ਤੇ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਚੇਅਰਮੈਨ ਸਾਹਿਬ, ਉਦੋਂ ਜਿਹੜੀਆਂ ਚੇਅਰਾਂ ਇੰਨੀਆਂ ਵੰਡੀਆਂ ਨੇ, ਉਹਨਾਂ ਦੇ ਵਿੱਚ ਨਹੀਂ ਆਇਆ ਕੋਈ ਲਿਸਟ 'ਚ ਨਾ ਕਈ ਰਹਿ ਗਏ ਨੇ ਜੇ ਕੋਈ ਦੁਬਾਰਾ?
ਜਿਹੜੇ ਉਹ ਰਹਿ ਗਏ ਨਾ, ਉਹ ਅਲਿਮਕੋ ਕੰਪਨੀ ਹੈ, ਉਹਨਾਂ ਵੱਲੋਂ ਸਮਾਨ ਵੰਡਿਆ ਗਿਆ ਸੀ।
ਹਾਂਜੀ,
ਜਿਹੜੇ ਰਹਿ ਗਏ ਨੇ ਉਹਨਾਂ ਨੂੰ ਅਸੀਂ ਦੁਬਾਰਾ ਡੇਟ ਦਿੱਤੀ ਹੈ। ਉਹਦੇ ਵਿੱਚ ਲਗਭਗ ਇੱਕ ਕਰੋੜ ਦਾ ਸਮਾਨ ਵੰਡਿਆ। ਜਿਹੜੇ ਰਹਿ ਗਏ ਨੇ ਉਹ ਦੁਬਾਰਾ ਸੰਪਰਕ ਕਰਨ ਤੇ ਚਾਹੇ ਆਪਦੇ ਪਿੰਡ ਦੇ ਸਰਪੰਚ ਨਾਲ ਕਰਨ, ਚਾਹੇ ਕਿਸੇ ਸਾਡੇ ਵਰਕਰ ਨਾਲ ਕਰਨ, ਉਹਨਾਂ ਨੂੰ ਦੁਬਾਰਾ ਸਮਾਨ ਦਿੱਤਾ ਜਾਏ। ਮਿਹਰਬਾਨੀ ਸਰ।
ਮੈਨੇਜਰ ਸਾਹਿਬ, ਮੈਨੇਜਰ ਸਾਹਿਬ
ਮੈਨੇਜਰ ਸਾਹਿਬ ਗੁਪਤਾ ਜੀ।
ਜੀ, ਮੈਨੇਜਰ ਸਾਹਿਬ,
ਅ, ਨਮਸਕਾਰ। ਆਪਣੇ ਜਿਹੜੀ ਅਸੀਂ ਚੇਅਰ ਦਿੱਤੀ ਹੈਗੀ ਹੈ, ਆਪਣੇ ਸਾਡੇ ਸੀ ਐਸ ਆਰ ਐਕਟੀਵਿਟੀਜ਼ ਹੁੰਦੇ ਹੋਏ ਦਿੱਤੀ। ਬੈਂਕ ਇਹ ਵਾਲਾ ਕੰਮ ਕਰਦਾ ਹੀ ਰਹਿੰਦਾ ਹੈ, ਸਾਡੇ ਜਿਹੜੇ ਵੀ ਭਲਾਈ ਦੇ ਕੰਮ ਤੇ ਐਸੇ ਸਦਕੇ ਅਸੀਂ ਇੱਕ ਚੇਅਰ ਦਿੱਤੀ। ਅੱਗੇ ਵੀ ਅਸੀਂ ਇਦਾਂ ਦੇ ਕੰਮ ਹੀ ਕਰਦੇ ਰਵਾਂਗੇ।
ਇਹ ਤੁਹਾਡੇ ਵੱਲੋਂ ਪਹਿਲਾਂ ਉਪਰਾਲਾ ਕੀਤਾ ਗਿਆ, ਪਹਿਲਾਂ ਵੀ ਇਸ ਤਰ੍ਹਾਂ ਕੀਤੇ ਪਏ?
ਨਹੀਂ, ਪਹਿਲਾਂ ਵੀ ਅਸੀਂ ਕਰਦੇ ਰਹੇ ਸੀ। ਪਹਿਲਾਂ ਅਸੀਂ ਬੈਂਕ ਵਿੱਚ ਫਸਟ ਟਾਈਮ ਕੀਤਾ। ਪਹਿਲਾਂ ਅਸੀਂ ਟਰੀ ਪਲਾਂਟੇਸ਼ਨ ਕੀਤੀ ਹੈ, ਕੁਝ ਬੀ ਐਸ ਐਫ 'ਚ ਸਾਈਨ ਬੋਰਡ ਲਗਾਏ ਨੇ, ਪਰ ਜਿਹੜੀ ਚੇਅਰ ਵਗੈਰਾ ਉਹ ਫਸਟ ਟਾਈਮ ਬਣੀ ਹੈ। ਤੇ ਅੱਗਿਓਂ ਵੀ ਅਸੀਂ ਇਦਾਂ ਦੇ ਕੰਮ ਕਰਦੇ ਰਹਾਂਗੇ ਜਿਸ ਕਰਕੇ ਲੋਕਾਂ ਦਾ ਮੈਕਸਿਮਮ ਫਾਇਦਾ ਹੋਵੇ। Thank you.
ਇਹ ਤੁਸੀਂ ਦੇਖ ਸਕਦੇ ਵੀ ਅੱਛੇ ਵੱਲੋਂ ਜਿਹੜਾ ਕੀ ਹੈ, ਜਿਹੜੀ ਕਿ ਬੈਂਕ ਵੱਲੋਂ ਜਿਹੜੀ ਇਹ ਚੇਅਰ ਦਿੱਤੀ ਗਈ ਹੈ, ਬੜਾ ਬੈਂਕ ਦਾ ਉਪਰਾਲਾ ਮੈਨੇਜਰ ਸਾਹਿਬ ਵੱਲੋਂ ਜਿਹੜਾ ਕੀਤਾ ਗਿਆ। ਲੈਬ ਚਲਾਤਾ ਠੀਕ।